ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਅੱਜ ਤੁਹਾਡੇ ਸਾਹਮਣੇ ਇੱਕ ਨਵੀਂ ਸਟੋਰੀ ਲੈ ਕੇ ਹਾਜ਼ਰ ਹੋਏ ਆ। ਜਿਹੜਾ ਬਾਈ ਹੁੰਦਾ, ਇਹ ਅੱਜ ਦੇ ਟਾਈਮ ਦੇ ਵਿੱਚ US ਦੇ ਵਿੱਚ ਰਹਿ ਰਿਹਾ। ਬਾਈ ਦਾ ਇੱਕ ਵਿਆਹ ਪਹਿਲਾਂ US ਦੇ ਵਿੱਚ ਹੁੰਦਾ, ਕੁੜੀ ਉਹ ਪੰਜਾਬ ਦੀ ਹੁੰਦੀ ਆ ਪਰ US ਦੇ ਵਿੱਚ ਰਹਿੰਦੀ ਹੁੰਦੀ ਆ, ਉੱਥੇ ਬਾਈ ਦਾ ਵਿਆਹ ਹੁੰਦਾ। ਚਲੋ ਜੀ, ਸਾਲ ਕੁ ਵਿਆਹ ਚੱਲਦਾ, ਉਸ ਤੋਂ ਬਾਅਦ ਤੂੰ ਤੂੰ ਤੇ ਮੈਂ ਮੈਂ ਆਪਸ ਦੇ ਵਿੱਚ ਹੋਣ ਲੱਗ ਜਾਂਦੀ ਆ ਤੇ ਦੋਵਾਂ ਦਾ ਹੋ ਜਾਂਦਾ ਤਲਾਕ। ਜਦੋਂ ਤਲਾਕ ਹੋ ਜਾਂਦਾ, ਫਿਰ ਬਾਈ ਕਹਿੰਦਾ ਵੀ ਹੁਣ ਆਪਾਂ US ਵਾਲੀ ਦੇ ਰੰਗ ਤਾਂ ਦੇਖ ਲਏ, ਵੀ ਹੁਣ ਆਪਾਂ ਪੰਜਾਬ ਦੀ ਕਿਸੇ ਕੁੜੀ ਨਾਲ ਵਿਆਹ ਕਰਾਉਂਦੇ ਆ, ਕੋਈ ਮਾੜੇ ਘਰ ਦੀ ਸਾਊ ਤੇ ਸ਼ਰੀਫ ਕੁੜੀ ਦੇਖ ਕੇ ਆਪਾਂ ਵਿਆਹ ਕਰਾ ਲਾਂਗੇ ਤੇ ਜ਼ਿੰਦਗੀ ਦੁਬਾਰਾ ਸ਼ੁਰੂ ਕਰ ਲਾਂਗੇ। ਬਾਈ ਦੇ ਨਾਲ ਹੀ ਇੱਕ ਬੰਦਾ ਉੱਥੇ ਕੰਮ ਕਰਦਾ ਹੁੰਦਾ, ਉਹ ਕਹਿੰਦਾ ਯਾਰ ਤੈਨੂੰ ਰਿਸ਼ਤਾ ਮੈਂ ਕਰਾਉਣਾ, ਵੀ ਕੁੜੀ ਐ ਪੂਰੀ ਸੋਹਣੀ ਸੁਨੱਖੀ ਚੰਨ ਵਰਗੀ ਆ, ਵੀ ਹੈ ਉਹ ਮਾੜੇ ਘਰ ਦੀ ਆ ਪਰ ਸੋਹਣੀ ਸੁਨੱਖੀ ਬਹੁਤ ਆ। ਕਹਿੰਦਾ ਚਲੋ ਜੀ, ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਰਿਸ਼ਤਾ ਕਰਾ ਦੇ। ਕਹਿੰਦਾ ਚਲੋ ਜੀ, ਉਹਨੇ ਮੇਰੀਆਂ ਫੋਟੋਆਂ ਕੁੜੀ ਵਾਲਿਆਂ ਨੂੰ ਪਾਤੀਆਂ ਤੇ ਕੁੜੀ ਵਾਲਿਆਂ ਨੂੰ ਮੈਂ ਪਸੰਦ ਆ ਗਿਆ। ਚਲੋ ਜੀ, ਕਹਿੰਦਾ ਉਹਨਾਂ ਨੂੰ ਤਾਂ ਪਸੰਦ ਆਉਣੇ ਸੀ, ਜਦੋਂ ਮੈਂ ਅਮਰੀਕਾ ਦੇ ਵਿੱਚ ਰਹਿੰਦਾ ਸੀ, ਡਾਲਰ ਕੁੱਟਦਾ ਸੀ। ਕਹਿੰਦਾ ਉਸ ਤੋਂ ਬਾਅਦ ਭਰਾਵਾ ਕੁੜੀ ਵਾਲੇ ਦੀਆਂ ਫੋਟੋਆਂ ਮੈਨੂੰ ਦਿਖਾ ਦਿੰਦਾ, ਮੈਂ ਆਪਦੇ ਮਾਂ ਪਿਓ ਨੂੰ ਪੰਜਾਬ ਦੇ ਵਿੱਚ ਫੋਟੋਆਂ ਦਿਖਾਉਂਦਾ। ਚਲੋ ਜੀ, ਸਾਰਿਆਂ ਨੂੰ ਕੁੜੀ ਪਸੰਦ ਆ ਜਾਂਦੀ ਆ ਤੇ ਰਿਸ਼ਤਾ ਹੋ ਜਾਂਦਾ ਪੱਕਾ। ਕਹਿੰਦਾ ਉਸ ਤੋਂ ਬਾਅਦ ਮੈਂ ਵਿਆਹ ਕਰਾਉਣ ਪੰਜਾਬ ਆਉਣਾ। ਕਹਿੰਦਾ ਬਈ ਪੰਜਾਬ ਆ ਕੇ ਮੈਂ ਵਿਆਹ ਕਰਾਉਣਾ। ਕਹਿੰਦਾ ਮੈਂ ਸਿਰਫ 11 ਤੋਂ 15 ਕੁ ਬੰਦੇ ਹੋਣ, 11 ਤੋਂ 15 ਦੇ ਵਿੱਚ ਵਿੱਚ ਗਿਣਤੀ ਸੀ ਬੰਦਿਆਂ ਦੀ, ਮੈਂ ਬਸ 11 ਤੋਂ 15 ਬੰਦੇ ਮੈਂ ਵਿਆਹ ਦੇ ਵਿੱਚ ਲੈ ਕੇ ਜਾਂਦਾ ਬਰਾਤ ਦੇ ਵਿੱਚ। ਕਹਿੰਦਾ ਸਿਰਫ ਮੈਂ ਇੱਕ ਇੱਕ ਚਾਹ ਦਾ ਕੱਪ ਗੁਰਦੁਆਰਾ ਸਾਹਿਬ 'ਚ ਜਿਹੜਾ ਪੀਤਾ ਕੁੜੀ ਦੇ ਪੱਲਿਓਂ, ਉਹੀ ਪੀਤਾ। ਕਹਿੰਦਾ ਮੈਂ ਲਾਵਾਂ ਲੈ ਕੇ ਸਿੱਧਾ ਆਪਦੇ ਘਰੇ ਆਇਆ, ਘਰੇ ਆ ਕੇ ਮੈਂ ਦੂਜੇ ਦਿਨ ਪਾਰਟੀ ਕਰਤੀ ਸਾਰੇ ਰਿਸ਼ਤੇਦਾਰਾਂ ਨੂੰ। ਚਲੋ ਜੀ ਠੀਕ ਆ, ਵਿਆਹ ਹੋ ਗਿਆ। ਕਹਿੰਦਾ ਵਿਆਹ ਤੋਂ ਬਾਅਦ ਉਹ ਕੁੜੀ ਨੂੰ ਲੈ ਗਏ। ਜਦੋਂ ਮੈਂ ਕੁੜੀ ਨੂੰ ਪਹਿਲੀ ਵਾਰੀ ਲੈਣ ਜਾਂਦਾ, ਜਦੋਂ ਕਹਿੰਦਾ ਮੈਂ ਆਪਦੀ ਸੱਸ ਨੂੰ ਮਿਲਦਾ ਤੇ ਸੱਸ ਕਹਿੰਦਾ ਦੇਖੋ ਕੀ ਕਰਤੂਤ ਕਰਦੀ ਆ, ਪਹਿਲਾਂ ਤਾਂ ਮੈਨੂੰ ਜੱਫੀ ਪਾ ਕੇ ਮਿਲਦੀ ਆ ਤੇ ਜੱਫੀ ਪਾਉਂਦਿਆਂ ਸਾਰ ਮੇਰੇ ਮੋਢੇ ਤੇ ਕਹਿੰਦਾ ਇੰਨੀ ਕੁ ਜ਼ੋਰ ਦੀ ਦੰਦੀ ਵੱਢ ਦਿੰਦੀ ਆ ਵੀ ਮੇਰੀ ਚੀਕ ਨਿਕਲਣ ਵਾਲੀ ਕਰ ਦਿੰਦੀ ਆ। ਤੇ ਕਹਿੰਦਾ ਮੇਰੇ ਕੰਨ 'ਚ ਹੌਲੀ ਕੁ ਕਰ ਕਹਿ ਦਿੰਦੀ ਆ ਵੀ ਹੁਣ ਕੋਈ ਗੱਲ ਨਾ ਕਰੀਂ, ਇਹ ਗੱਲ ਫੇਰ ਕਰਾਂਗੇ। ਕਹਿੰਦਾ ਮੈਂ ਬੜਾ ਹੈਰਾਨ ਹੋਇਆ ਵੀ ਯਾਰ ਸੱਸ ਨੇ ਆਹ ਕੀ ਕਰਤੂਤ ਕਰਤੀ ਹੈ ਨਾ, ਮੇਰੇ ਮੋਢੇ ਤੇ ਏਡੀ ਜ਼ੋਰ ਦੀ ਦੰਦੀ ਵੱਢਤੀ। ਕਹਿੰਦਾ ਚਲੋ ਜੀ, ਮੈਂ ਉਸ ਗੱਲ ਨੂੰ ਇੱਕ ਵਾਰੀ ਉੱਥੇ ਤਾਂ ਚੁੱਪ ਰਿਹਾ। ਮੈਂ ਜਦੋਂ ਕੁੜੀ ਨੂੰ ਘਰੇ ਲੈ ਆਇਆ, ਉਹਦੀ ਘਰ ਵਾਲੀ ਨੂੰ ਹਨਾ, ਮੈਂ ਰਾਤ ਨੂੰ ਉਹਨੂੰ ਗੱਲ ਦੱਸਿਆ ਵੀ ਤੇਰੀ ਮਾਂ ਨੇ ਆਹ ਕੀ ਕਰਤੂਤ ਕੀਤੀ ਸੀ, ਮੈਨੂੰ ਜੱਫੀ ਪਾ ਕੇ ਮੇਰੇ ਮੋਢੇ ਤੇ ਇੰਨੀ ਜ਼ੋਰ ਦੰਦੀ ਵੱਢਤੀ, ਮੈਂ ਉਹਨੂੰ ਨਿਸ਼ਾਨ ਵੀ ਵਿਖਾਇਆ। ਕਹਿੰਦਾ ਅੱਗੋਂ ਬੋਲੀ ਨਹੀਂ, ਨਹੀਂ ਮੰਮੀ ਨੇ ਚੌੜ ਕੀਤੀ ਨਹੀਂ, ਹਾਸੇ ਨਾਲ ਵੱਢਤੀ ਹੋਣੀ। ਉਹ ਕਹਿੰਦਾ ਵੀ ਸੱਸ ਕਿਹੜੇ ਜਵਾਈ ਨਾਲ ਚੌੜ ਕਰਦੀ ਹੈ, ਵੀ ਦੰਦੀ ਵੱਢਣ ਦਾ ਕੀ ਮਤਲਬ ਹੈ ਸੱਸ ਦਾ। ਕਹਿੰਦਾ ਚਲੋ ਜੀ, ਮੇਰੀ ਘਰ ਵਾਲੀ ਨੇ ਵੀ ਕਹਿੰਦਾ ਗੱਲ ਗੋਲ ਮੋਲ ਕਰਤੀ। ਚਲੋ ਜੀ, ਕਹਿੰਦਾ ਮੈਂ ਕਿਹਾ ਯਾਰ ਜੇ ਇਹਨੂੰ ਨਹੀਂ ਤਾਂ ਆਪਾਂ ਨੂੰ ਕੀ ਹੈ, ਵੀ ਜਦੋਂ ਇਹਨੇ ਨਹੀਂ ਗੱਲ ਗੋਲ ਮੋਲ ਕਰਤੀ, ਕਹਿੰਦਾ ਮੈਂ ਵੀ ਉਸ ਗੱਲ ਤੇ ਮੁੜ ਕੇ ਮਿੱਟੀ ਜਿਹੀ ਪਾਤੀ ਵੀ ਦੁਬਾਰਾ ਨਹੀਂ ਗੱਲ ਛੇੜੀ। ਕਹਿੰਦਾ ਚਲੋ ਜੀ, ਮੈਂ 2-4 ਮਹੀਨੇ ਪੰਜਾਬ ਰਹਿਣਾ, ਉਸ ਤੋਂ ਬਾਅਦ ਮੈਂ USA ਆ ਜਾਂਦਾ। ਕਹਿੰਦਾ ਇੱਥੇ ਆ ਕੇ ਭਰਾਵਾ ਮੈਂ ਉਹਨੂੰ ਮੋਬਾਈਲ ਵੀ ਵਧੀਆ ਆਈਫੋਨ ਭੇਜਿਆ, ਮੈਂ ਲੈਪਟਾਪ ਵੀ ਲੈ ਕੇ ਦਿੱਤਾ, ਮਹਿੰਗੇ ਤੋਂ ਮਹਿੰਗੇ ਸੂਟ ਵੀ ਲੈ ਕੇ ਦਿੱਤਾ, ਰੱਜ ਕੇ ਕਹਿੰਦਾ ਮੈਂ ਉਹਨੂੰ ਪੈਸੇ ਵੀ ਪਾਏ, ਵੀ ਪੂਰੀ ਐਸ਼ ਕਰਾਈ ਉਹਨੂੰ। ਕਹਿੰਦਾ ਉਹ ਨਰਸਿੰਗ ਦਾ ਕੋਰਸ ਕਰਦੀ ਹੁੰਦੀ ਸੀ। ਕਹਿੰਦਾ ਪਹਿਲਾਂ ਤਾਂ ਮੇਰੇ ਸਹੁਰੇ ਨੇ ਝੂਠ ਮਾਰਿਆ ਵੀ ਕੁੜੀ ਦਾ 1 ਸਾਲ ਰਹਿ ਗਿਆ ਨਰਸਿੰਗ ਦਾ। ਕਹਿੰਦਾ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਿਆ ਵੀ 2 ਸਾਲ ਉਹਦੇ ਕੋਰਸ ਦੇ ਪਏ ਸੀਗੇ। ਕਹਿੰਦਾ ਮੈਂ ਚੱਲ ਕੋਈ ਚੱਕਰ ਨਹੀਂ। ਕਹਿੰਦਾ ਚਲੋ ਜੀ, ਮੈਂ USA ਆ ਗਿਆ, ਉਹ ਨਰਸਿੰਗ ਦਾ ਕੋਰਸ ਕਰਨ ਕਰੀ ਜਾਂਦੀ ਹੁੰਦੀ ਹੈ। ਕਹਿੰਦਾ ਚਲੋ ਜੀ, ਉਸ ਕੋਰਸ ਕਰਦਿਆਂ ਦੌਰਾਨ ਹੀ ਕੀ ਹੁੰਦਾ ਵੀ ਇਹਦੀਆਂ ਸਹੇਲੀਆਂ ਸਹੂਲੀਆਂ ਕਹਿੰਦਾ ਰੀਲਾਂ ਰੂਲਾਂ ਪਾਉਂਦੀਆਂ ਸੀ ਤੇ ਉਹਨਾਂ ਨਾਲ ਦੇਖ ਕੇ ਇਹ ਰੀਲਾਂ ਰੂਲਾਂ ਪਾਉਣ ਲੱਗ ਗਈ ਤੇ ਵਲੌਗ ਬਣਾ ਕੇ ਪਾਉਣ ਲੱਗ ਗਈ। ਕਹਿੰਦਾ ਮੈਂ ਇਹਨੂੰ ਫੋਨ ਕੀਤਾ ਵੀ ਕੀ ਪਿਆ ਇਹਨਾਂ ਕੰਮਾਂ ਦੇ ਵਿੱਚ, ਵੀ ਆਪਾਂ ਸਰਦੇ ਵਰਦੇ ਹੈਗੇ ਆ, ਸਾਰਾ ਕੁਝ ਵਧੀਆ, ਵੀ ਤੂੰ ਇਹ ਕੰਮ ਨਾ ਕਰ। ਕਹਿੰਦਾ ਚਲੋ ਜੀ, ਇਹਨੇ ਮੇਰੀ ਗੱਲ ਨਹੀਂ ਮੰਨੀ। ਮੈਂ ਕੱਟ ਕੇ ਫੋਨ ਤੇ ਆਪਦੀ ਸੱਸ ਨੂੰ ਫੋਨ ਲਾ ਲਿਆ, ਮੰਮੀ ਜੀ ਵੀ ਇਹਨੂੰ ਮਾੜਾ ਮੋਟਾ ਸਮਝਾਓ ਵੀ ਸਾਰਾ ਕੁਝ ਘਰੇ ਹੈਗਾ, ਵੀ ਇਹਨੇ ਕੀ ਲੈਣਾ, ਵੀ ਆਪਦਾ ਪੜ੍ਹੇ ਲਿਖੇ ਆ ਨਾ, ਪੜ੍ਹਦੀ ਹੈਗੀ ਤਾਂ ਪੜ੍ਹੇ ਲਿਖੇ ਵੀ ਆ ਫੀਸ ਅਸੀਂ ਭਰ ਰਹੇ ਹਾਂ ਹਨਾ, ਤੇ ਵੀ ਆਹ ਵਲੌਗ ਵਲੂਗ ਨਾ ਪਾਇਆ ਕਰੇ, ਰੀਲਾਂ ਰੂਲਾਂ ਨਾ ਪਾਇਆ ਕਰੇ। ਕਹਿੰਦਾ ਚਲੋ ਕੋਈ ਮੇਰੀ ਸੱਸ ਬੋਲੀ ਵੀ ਇਹ ਤਾਂ ਅੱਜ ਕੱਲ੍ਹ ਟਰੈਂਡ ਚੱਲਦਾ, ਵੀ ਤਾਂ 60-60 ਸਾਲਾਂ ਦੇ ਬੁੱਢੇ ਬੁੱਢੀਆਂ ਰੀਲਾਂ ਪਾਈ ਜਾਂਦੇ, ਜੇ ਮੇਰੀ ਧੀ ਨੇ ਚਾਰ ਪਾ ਲਈਆਂ ਤੇ ਕੀ ਕਿੱਡੀ ਕੁ ਗੱਲ ਹੋ ਗਈ। ਕਹਿੰਦਾ ਚਲੋ ਜੀ, ਜਦੋਂ ਮੇਰੀ ਸੱਸ ਅੱਗੋਂ ਗਰਮੀ ਜਿਹੀ ਨਾਲ ਬੋਲੀ ਤੇ ਮੈਂ ਕਹਿੰਦਾ ਚੁੱਪ ਕਰ ਗਿਆ ਵੀ ਐਵੇਂ ਕੰਮ ਖਰਾਬ ਹੋ ਜੂ, ਕੋਈ ਦੂਜੀ ਵਾਰੀ ਵਿਆਹ ਹੋਇਆ ਵੀ ਕਾਹਦੀ ਖਾਤਰ ਹਨਾ, ਵੀ ਸਿਆਣਾ ਬੰਦਾ ਸੋਚ ਹੀ ਲੈਂਦਾ ਵੀ ਕਾਹਦੇ ਵਾਸਤੇ ਮੱਥਾ ਮਾਰਨਾ। ਕਹਿੰਦਾ ਚਲੋ ਜੀ, ਰੀਲਾਂ ਪਾਉਣ ਲੱਗ ਗਈ। ਰੀਲਾਂ ਪਾਉਂਦਿਆਂ ਪਾਉਂਦਿਆਂ ਕੀ ਹੁੰਦਾ ਵੀ ਇੱਕ ਮੁੰਡਾ ਹੁੰਦਾ ਦੁਬਈ ਦਾ, ਉਹ ਇਹਦੇ ਨਾਲ ਚੈਟ ਕਰਨ ਲੱਗ ਜਾਂਦਾ, ਇਹਦੀ ਰੀਲਾਂ ਵੇਖ ਕੇ ਉਹ ਇਹਦੇ ਨਾਲ ਚੈਟ ਕਰਨ ਲੱਗ ਜਾਂਦਾ ਤੇ ਇਹ ਉਹਦੇ ਨਾਲ ਚੈਟ ਕਰਨ ਲੱਗ ਜਾਂਦੀ ਹੈ। ਕਹਿੰਦਾ ਆਪਸ ਦੇ ਵਿੱਚ ਉਹ ਚੈਟ ਕਰਦਿਆਂ ਕਰਦਿਆਂ ਇਹ ਦੱਸ ਦਿੰਦੀ ਵੀ ਮੈਂ ਮੈਰਿਡ ਆ, ਤੇ ਇਹ ਚੱਕ ਕੇ ਉਹਨੂੰ ਮੇਰੀ ਫੋਟੋ ਸੈਂਡ ਕਰਦੀ ਵੀ ਆਹ ਮੇਰਾ ਘਰ ਵਾਲਾ। ਕਹਿੰਦਾ ਜਦੋਂ ਮੇਰੀ ਫੋਟੋ ਦੇਖਦਾ, ਉਹ ਅੱਗੋਂ ਇਹਨੂੰ ਕਹਿੰਦਾ ਵੀ ਇਹ ਤਾਂ ਮੇਰਾ ਦੋਸਤ ਆ। ਕਹਿੰਦਾ ਜਦੋਂ ਉਹ ਇੰਨੀ ਗੱਲ ਇਹਨੂੰ ਕਹਿੰਦੀ ਹੈ, ਕਹਿੰਦਾ ਤੇ ਇਹ ਅੱਗੋਂ ਉਹਨੂੰ ਕਹਿੰਦੀ ਵੀ ਤੂੰ ਪਲੀਜ਼ ਉਹਦੇ ਕੋਲ ਕੋਈ ਗੱਲ ਨਾ ਕਰੀਂ, ਠੀਕ ਆ, ਵੀ ਆਪਾਂ ਇੰਸਟਾਗ੍ਰਾਮ ਤੇ ਮਿਲੇ ਆ ਆਪਸ ਦੇ ਵਿੱਚ, ਵੀ ਤੂੰ ਉਹਦੇ ਕੋਲ ਕੋਈ ਗੱਲ ਨਾ ਕਰੀਂ ਹਨਾ, ਵੀ ਆਪਾਂ ਗੱਲਬਾਤ ਕਰਿਆ ਕਰਾਂਗੇ। ਕਹਿੰਦਾ ਉਹ ਮੁੰਡਾ ਚੈਟ ਕਰਨੀ ਬੰਦ ਕਰ ਦਿੰਦਾ ਇਹਦੇ ਨਾਲ ਜਦੋਂ ਮੇਰੀ ਫੋਟੋ ਦੇਖ ਲੈਂਦਾ। ਉਸ ਤੋਂ ਬਾਅਦ ਕੁਝ ਦਿਨ ਚੈਟ ਨਹੀਂ ਕਰਦਾ। ਕਹਿੰਦਾ ਉਸ ਤੋਂ ਬਾਅਦ ਮੇਰੀ ਸੱਸ ਉਹਨੂੰ ਫੋਨ ਕਰਦੀ ਆ ਵੀ ਕੋਈ ਗੱਲ ਨਹੀਂ, ਵੀ ਤੂੰ ਚੈਟ ਕਰਿਆ ਕਰ, ਵੀ ਜੇ ਤੂੰ ਉਹਦਾ ਦੋਸਤ ਆ ਤਾਂ ਉਹ ਦੋਸਤੀ ਤੂੰ ਆਪਦੀ ਅਲੱਗ ਰੱਖ, ਇਹ ਤੁਸੀਂ ਰਿਲੇਸ਼ਨ ਚਲਾਓ, ਟੈਨਸ਼ਨ ਫਰੀ ਹੋ ਕੇ, ਮੈਂ ਤੁਹਾਡੇ ਨਾਲ ਆ। ਕਹਿੰਦਾ ਪਰ ਐਂ ਵੀ ਕਈ ਬੰਦੇ ਖਾਨਦਾਨੀ ਯਾਰ ਵੀ ਹੁੰਦੇ ਆ। ਕਹਿੰਦਾ ਭਰਾਵਾ ਉਹ ਚੱਕ ਕੇ ਇਹਨੂੰ ਬਲੌਕ ਕਰ ਦਿੰਦਾ ਮੇਰੀ ਘਰ ਵਾਲੀ ਨੂੰ, ਤੇ ਉਹ ਸਾਰਾ ਕੁਝ ਫੋਨ ਕਰਕੇ ਮੈਨੂੰ ਦੱਸ ਦਿੰਦਾ ਵੀ ਬਈ ਆਹ ਗੱਲਬਾਤ ਆ, ਵੀ ਮੈਨੂੰ ਨਹੀਂ ਸੀ ਪਤਾ ਪਹਿਲਾਂ ਤੇਰੀ ਘਰ ਵਾਲੀ ਆ। ਜਦੋਂ ਉਹਨੇ ਮੈਨੂੰ ਦੱਸਿਆ ਕਿ ਹਾਂ ਵੀ ਮੈਂ ਇਹਦੀ ਵਾਈਫ ਆ, ਕਹਿੰਦਾ ਉਸ ਤੋਂ ਬਾਅਦ ਮੈਂ ਉਹਦੇ ਨਾਲ ਕੋਈ ਚੈਟ ਨਹੀਂ ਕੀਤੀ, ਵੀ ਤੇਰੀ ਸੱਸ ਨੇ ਮੈਨੂੰ ਫੋਨ ਕਰਕੇ ਆਹ ਗੱਲ ਕਹੀ ਆ ਵੀ ਆਪਦਾ ਘਰ ਸੰਭਾਲ ਲਾ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਮੈਂ ਆਪਦੀ ਘਰ ਵਾਲੀ ਨੂੰ ਫੋਨ ਕਰਦਾ ਤੇ ਬੰਦਾ ਗੁੱਸੇ ਦਾ ਹੁੰਦਾ ਹੀ ਹੈ ਵੀ ਤੂੰ ਆਹ ਕੀ ਕਰਤੂਤ ਕਰੀ ਜਾਂਦੀ ਹੈ। ਚਲੋ ਜੀ, ਇਹ ਕਹਿੰਦੀ ਵੀ ਨਹੀਂ, ਮੇਰੇ ਤੋਂ ਗਲਤੀ ਹੋ ਗਈ, ਜੇ ਵੋ। ਤੇ ਅੱਗੋਂ ਕਹਿੰਦਾ ਮੇਰੀ ਸੱਸ ਕਹਿੰਦੀ ਵੀ ਜੇ ਰੱਖਣੀ ਤਾਂ ਰੱਖੋ, ਨਹੀਂ ਤਾਂ ਮੈਂ ਕੋਈ ਕੁੜੀ ਲੈ ਜਾਊਂਗੀ। ਕਹਿੰਦਾ ਅੱਗੋਂ ਫਿਰ ਮੈਂ ਠੰਡਾ ਪੈ ਗਿਆ ਵੀ ਨਹੀਂ ਯਾਰ, ਇਹ ਕੰਮ ਖਰਾਬ ਹੋ ਜਾਊਗਾ ਹਨਾ, ਵੀ ਦੁਬਾਰਾ ਫਿਰ ਤਲਾਕ ਹੋਣ ਤੇ ਨੌਬਤ। ਮੈਂ ਚੱਲ ਪਹਿਲੀ ਗਲਤੀ ਸਮਝ ਕੇ ਇਹਨੂੰ ਮਾਫ ਕਰਤਾ। ਕਹਿੰਦਾ ਪਰ ਇਹ ਰੀਲਾਂ ਪਾਉਣ ਤੋਂ ਫਿਰ ਨਹੀਂ ਹਟੀ। ਕਹਿੰਦਾ ਉਸ ਤੋਂ ਬਾਅਦ ਇਹ ਇੱਕ ਦੋ ਹੋਰ ਮੁੰਡਿਆਂ ਨਾਲ ਚੈਟ ਕਰਨ ਲੱਗ ਗਈ ਤੇ ਕਹਿੰਦਾ ਸਾਰਾ ਸਾਰਾ ਦਿਨ ਇਹ ਕੰਨ ਤੋਂ ਫੋਨ ਨਹੀਂ ਸੀ ਲਾਹੁੰਦੀ। ਕਹਿੰਦਾ ਹੁਣ ਮੇਰੇ ਘਰ ਦੇ ਵੀ ਸੋਚਿਆ ਕਰਨ, ਮੇਰਾ ਮਾਂ ਪਿਓ ਵੀ ਸੋਚਿਆ ਕਰੇ ਵੀ ਸਾਡਾ ਮੁੰਡਾ ਤਾਂ ਕੰਮ ਤੇ ਹੁੰਦਾ, ਵੀ ਇਹ ਸਾਰਾ ਦਿਨ ਗੱਲ ਕਰਦੀ ਤੇ ਕਿਹਦੇ ਨਾਲ ਕਰਦੀ ਆ। ਕਹਿੰਦਾ ਚਲੋ ਜੀ, ਮੇਰਾ ਭਰਾ ਮੈਨੂੰ ਦੱਸਦਾ ਵੀ ਬਾਈ ਇਹ ਸਾਰਾ ਦਿਨ ਫੋਨ ਤੇ ਗੱਲਬਾਤ ਕਰਦੀ ਰਹਿੰਦੀ ਆ, ਵੀ ਚੱਕਰ ਕੀ ਆ। ਕਹਿੰਦਾ ਮੈਂ ਆਪਦੇ ਭਰਾ ਨੂੰ ਕਿਹਾ ਵੀ ਤੂੰ ਐਂ ਕਰੀਂ, ਜਦੋਂ ਵੀ ਫੋਨ ਤੇ ਗੱਲ ਕਰਦੀ ਹੋਊਗੀ ਵੀ ਤੂੰ ਇਹਨੂੰ ਪੁੱਛੀਂ ਵੀ ਕਿਹਦਾ ਫੋਨ ਆ, ਜੇ ਮੇਰਾ ਨਾਂ ਲਊਗਾ ਤਾਂ ਤੂੰ ਇਹਨੂੰ ਕਹਿ ਦੀਂ ਵੀ ਮੇਰੀ ਗੱਲ ਕਰਾ ਬਾਈ ਨਾਲ, ਮੈਨੂੰ ਕੰਮ ਆ। ਚਲੋ ਜੀ, ਉਵੇਂ ਹੀ ਕਰਦੀ। ਜਦੋਂ ਇਹ ਫੋਨ ਤੇ ਗੱਲ ਕਰ ਰਹੀ ਹੁੰਦੀ ਆ ਤੇ ਕਹਿੰਦਾ ਮੇਰਾ ਛੋਟਾ ਭਰਾ ਦੇ ਕੋਲ ਜਾਂਦਾ, ਭਾਬੀ ਕਿਹਦਾ ਫੋਨ ਆ? ਇਹ ਕਹਿੰਦਾ ਮੇਰਾ ਨਾਂ ਲੈ ਜਾਂਦੀ ਵੀ ਤੇਰੇ ਬਾਈ ਦਾ ਫੋਨ ਆ। ਕਹਿੰਦਾ ਮੈਂ ਕਿਹਾ ਵੀ ਬਾਈ ਨਾਲ ਮੇਰੀ ਗੱਲ ਕਰਾ ਵੀ ਮੈਂ ਜ਼ਰੂਰੀ ਕੰਮ ਆ ਕੋਈ। ਕਹਿੰਦਾ ਇਹ ਕੀ ਕਰਦੀ ਮਾਂ ਦੀ ਧੀ, ਜਲਦੀ ਜਲਦੀ ਆਪਦੇ ਆਸ਼ਕ ਦਾ ਫੋਨ ਕੱਟ ਕੇ ਮੈਨੂੰ ਫੋਨ ਲਾ ਦਿੰਦੀ ਆ ਵੀ ਇਹ ਗੱਲ ਕਰੋ, ਵੀ ਬਾਈ ਨੇ ਗੱਲ ਕਰਨੀ ਆ। ਕਹਿੰਦਾ ਚਲੋ ਜੀ, ਮੇਰਾ ਭਰਾ ਜਦੋਂ ਗੱਲ ਕਰਦਾ, ਕਹਿੰਦਾ ਮੇਰੇ ਭਰਾ ਨੂੰ ਤਾਂ ਸਾਰਾ ਪਤਾ ਹੀ ਹੁੰਦਾ ਵੀ ਇਹਨੇ ਫੋਨ ਕੱਟ ਕੇ ਉਹਨੂੰ ਲਾਇਆ। ਤੇ ਕਹਿੰਦਾ ਮੈਂ ਇਹਨੂੰ ਆਪਦੇ ਭਰਾ ਨੂੰ ਕਿਹਾ ਵੀ ਤੂੰ ਫੋਨ ਕਰਦਾ ਕਰਦਾ ਉੱਪਰਲੀ ਮੰਜ਼ਿਲ ਤੇ ਚਲਾ ਜਾ, ਵੀ ਫੋਨ ਤੇ ਚੈੱਕ ਕਰ ਵੀ ਕੀ ਚੱਕਰ ਹੈ ਹਨਾ। ਕਹਿੰਦਾ ਚਲੋ ਜੀ, ਜਦੋਂ ਮੇਰਾ ਭਰਾ ਫੋਨ ਲੈ ਕੇ ਉੱਪਰ ਚਲਾ ਜਾਂਦਾ, ਜਾ ਕੇ ਜਦੋਂ ਫੋਨ ਕੱਟ ਕੇ ਸਾਰਾ WhatsApp ਖੋਲ੍ਹਦਾ, ਇੰਸਟਾਗ੍ਰਾਮ ਤੋਂ ਖੋਲ੍ਹਦਾ, ਤੇ ਇਹ ਤਾਂ ਕਹਿੰਦਾ ਤਿੰਨ ਚਾਰ ਮੁੰਡਿਆਂ ਨਾਲ ਚੈਟ ਕਰਦੀ ਹੁੰਦੀ ਆ ਤੇ ਗੱਲਾਂ ਬਾਤਾਂ ਕਹਿੰਦਾ ਪੂਰੇ ਜ਼ੋਰਾਂ ਤੇ ਚੱਲਦੀ ਹੁੰਦੀ ਆ, ਵੀ ਆਸ਼ਕੀ ਪੂਰੀ ਟੌਪ ਤੇ ਚੱਲ ਰਹੀ ਹੁੰਦੀ ਆ। ਕਹਿੰਦਾ ਚਲੋ ਜੀ, ਉਸ ਤੋਂ ਬਾਅਦ ਕੀ ਹੋਇਆ ਵੀ ਜਦੋਂ ਇਹਨੂੰ ਪੁੱਛਿਆ ਤੇ ਕਹਿੰਦਾ ਉਹ ਤੂੰ ਤੂੰ ਤੇ ਮੈਂ ਮੈਂ ਚੱਲ ਪਈ। ਕਹਿੰਦਾ ਚਲੋ ਇਹਨੇ ਆਪਦੀ ਮਾਂ ਨੂੰ ਫੋਨ ਕਰਿਆ, ਇਹਦੀ ਮਾਂ ਵੀ ਆ ਗਈ। ਤੇ ਕਹਿੰਦਾ ਜਿਹੜੀ ਇਹਦੀ ਮਾਂ ਸੀ, ਕਹਿੰਦਾ ਉਹ ਵੀ ਸਿਰੇ ਦੀ ਲੰਡਰ ਸੀ ਭਰਾਵਾ। ਕਹਿੰਦਾ ਉਹ ਵੀ ਸਿਰੇ ਦੀ ਲੰਡਰ ਸੀ, ਸਾਨੂੰ ਬਾਅਦ 'ਚ ਪਤਾ ਲੱਗ ਗਿਆ। ਕਹਿੰਦਾ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਤੇ ਦਾਜ ਦਾ ਪਰਚਾ ਪਾਇਆ, ਫਿਰ ਉਹ ਵੂਮਨ ਸੈੱਲ ਦੇ ਵਿੱਚ ਸਾਡੇ ਤੇ ਕੇਸ ਲਾਤਾ, ਉਹ ਕੇਸ ਇਸ ਟਾਈਮ ਤੇ ਚੱਲ ਰਿਹਾ। ਕਹਿੰਦਾ ਹੁਣ ਜਿਹੜਾ ਬੇੜਾ ਬਹਾਇਆ, ਉਹ ਬੇੜਾ ਬਹਾਇਆ ਮੈਨੂੰ ਰਿਸ਼ਤਾ ਕਰਾਉਣ ਵਾਲੇ ਨੇ। ਕਹਿੰਦਾ ਉਹ ਜਿਹਨੇ ਮੈਨੂੰ ਰਿਸ਼ਤਾ ਕਰਾਇਆ, ਉਹਦੀ ਕਹਿੰਦਾ ਮੇਰੇ ਸੱਸ ਨਾਲ ਪਹਿਲਾਂ ਗੱਲਬਾਤ ਸੀ ਬਹੁਤ ਟਾਈਮ, ਜਦੋਂ ਪੰਜਾਬ 'ਚੋਂ ਰਹਿੰਦਾ ਸੀ। ਜਦੋਂ ਉਹ ਪੰਜਾਬ ਦੇ ਵਿੱਚੋਂ ਉਹ USA ਪਹੁੰਚ ਗਿਆ, ਉਸ ਤੋਂ ਬਾਅਦ ਉਹਦਾ ਜਿਹੜਾ ਮੁੰਡਾ ਸੀ, ਉਹਦੇ ਨਾਲ ਮੇਰੀ ਸੱਸ ਦੀ ਗੱਲਬਾਤ ਹੋ ਗਈ। ਕਹਿੰਦਾ ਮੇਰੀ ਸੱਸ ਦੀ ਮੰਨ ਲਾ ਪੂਰੀ ਸਿਰੇ ਦੀ ਲੰਡਰ ਜਨਾਨੀ ਸੀ। ਕਹਿੰਦਾ ਜਿਹੋ ਜਿਹੀ ਕੋਕੋ ਤੇ ਉਹੋ ਜਿਹੇ ਬੱਚੇ। ਕਹਿੰਦਾ ਜਿਹੋ ਜਿਹੇ ਕੰਮ ਮਾਂ ਕਰਦੀ ਸੀ, ਉਹੀ ਧੀ ਕਰਨ ਲੱਗ ਗਈ। ਕਹਿੰਦਾ ਭਰਾਵਾ ਹੁਣ ਦੂਜੀ ਵਾਰੀ ਵਿਆਹ ਕਰਾਇਆ ਸੀਗਾ, ਹੁਣ ਉਹ ਫਿਰ ਕੇਸ ਚੱਲੀ ਜਾਂਦਾ ਤੇ ਹਜੇ ਕੋਈ ਨਿਬੜ ਨਿਬੜਾ ਕਹਿੰਦਾ ਹੋਇਆ ਨਹੀਂ। ਤੇ ਕਹਿੰਦਾ ਜਿਹਨੇ ਰਿਸ਼ਤਾ ਕਰਾਇਆ, ਸਭ ਤੋਂ ਵੱਧ ਮੇਰਾ ਬੇੜਾ ਉਹਨੇ ਬਿਠਾਇਆ। ਇਸ ਕਰਕੇ ਭਰਾਵੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪਰ ਇਹ ਸੋਚ ਲਓ ਵੀ ਜੇ ਕੋਈ ਤੁਹਾਡੇ ਧੀ ਜਾਂ ਪੁੱਤ ਨੂੰ ਰਿਸ਼ਤਾ ਕਰਾ ਰਿਹਾ, ਜਿਹੜਾ ਬੰਦਾ ਵਿਚੋਲਾ ਬਣ ਰਿਹਾ, ਇਕੱਲੇ ਉਹਦੇ ਤੇ ਨਾ ਰਹਿ ਜਾਇਆ ਕਰੋ, ਪੁੱਛ ਗਿੱਛ ਜ਼ਰੂਰ ਕਰਿਆ ਕਰੋ, ਪੁੱਛ ਪੜਤਾਲ ਜ਼ਰੂਰ ਕਰਿਆ ਕਰੋ। ਐਵੇਂ ਅੱਖਾਂ ਮੀਟ ਕੇ ਵਿਚੋਲੇ ਦੇ ਪਿੱਛੇ ਲੱਗ ਕੇ ਰਿਸ਼ਤਾ ਨਾ ਕਰਿਆ ਕਰੋ, ਮੁੜ ਕੇ ਕਈ ਵਾਰੀ ਖਮਿਆਜੇ ਇਹ ਵੀ ਭੁਗਤਣੇ ਪੈਂਦੇ ਆ, ਕਿਉਂਕਿ ਆਪਾਂ ਨੂੰ ਖਾਨਦਾਨ ਦਾ ਨਹੀਂ ਪਤਾ ਹੁੰਦਾ। ਹੁਣ ਦੇਖੋ, ਜਿਹੜੇ ਬੰਦੇ ਦੀ ਗੱਲਬਾਤ ਸੀ ਉਹਦੀ ਸੱਸ ਨਾਲ, ਉਹਨੇ ਚੱਕ ਕੇ ਆਪਦੀ ਸਹੇਲੀ ਦੀ ਧੀ ਦਾ ਰਿਸ਼ਤਾ ਕਰਾਤਾ ਬਾਈ ਨੂੰ, ਤੇ ਦੂਜੀ ਵਾਰੀ ਘਰ ਵਿਚਾਰੇ ਦਾ ਫਿਰ ਉੱਜੜ ਗਿਆ। ਇਸ ਕਰਕੇ ਰਿਸ਼ਤਾ ਕਰਨ ਤੋਂ ਪਹਿਲਾਂ ਪੁੱਛ ਪੜਤਾਲ ਜ਼ਰੂਰ ਕਰਿਆ ਕਰੋ।